ਮੁੰਦਾਵਣੀ ਮਹਿਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਹੁਣ ਦੇਖੋ, ਪਹਿਲਾਂ ਤੇ ਜਿਹੜਾ ਮੁੰਦਾਵਣੀ ਅੱਖਰ ਹੈ ਇਹਨੂੰ ਸਮਝੋ। ਇਹ gurbani ਵਿੱਚ ਮੁਦਾਹਮ ਮੁਦਾਵਣੀ ਵੀ ਆਉਂਦਾ ਤੇ ਮੁੰਦਾਵਣੀ ਵੀ ਆਉਂਦਾ। ਇਸ ਮੁਦਾਵਣੀ ਦੇ ਮਹਾਨ ਕੋਸ਼ ਤੇ ਕਰਤਾ ਭਾਈ ਕਾਹਨ ਸਿੰਘ ਨੇ ਦੋ ਅਰਥ ਲਿਖੇ। ਇੱਕ ਤੇ ਜਿਹੜੇ ਮੁਲਤਾਨ ਦੇ ਲੋਕੇ ਦੇ ਇਲਾਕੇ ਦੇ ਲੋਕ ਨੇ ਨਾ, ਜਦੋਂ ਕੋਈ ਬੁਝਾਰਤ ਪਾਏ ਨਾ ਬੁਝਾਰਤ, ਉਹਨੂੰ ਆਂਹਦੇ ਕਿ ਵਤ ਕੇ ਮਧਾਵਣੀਆਂ ਪਾਈ ਜਾਂਦਾ, ਗੱਲ ਸਿੱਧੀ ਕਰ। ਜਿਹੜੀ ਗੱਲ ਗੁੰਝਲਦਾਰ ਜੇ ਉਹਨੂੰ ਮਧਾਵਣੀ ਕਹਿੰਦੇ ਨੇ। ਪਰ ਇੱਥੇ ਉਹ ਨਹੀਂ ਹੈਗਾ, ਇੱਥੇ ਹੈ ਮੁੰਦਾਵਣੀ। ਮੁੰਦਾਵਣੀ ਦਾ ਮਤਲਬ ਮੁੰਦ ਦੇਣਾ। ਜਦੋਂ ਰਾਜਿਆਂ ਮਹਾਰਾਜਿਆਂ ਦਾ ਭੋਜਨ ਤਿਆਰ ਹੋ ਜਾਂਦਾ ਨਾ, ਤੇ ਉਹਨਾਂ ਦਾ ਇੱਕ ਲੱਸੀ ਖਾਨੇ ਦਾ ਇੰਚਾਰਜ ਹੁੰਦਾ, ਉਹਨੂੰ ਨਾਜ਼ਮ ਸਾਹਿਬ ਕਹਿੰਦੇ ਨੇ। ਸਾਡੇ ਇੱਕ sardar ਜੀ ਸਨ ਤੇ ਉਹਨਾਂ ਦੇ ਸਹੁਰਾ ਸਾਹਿਬ ਨਾਜ਼ਮ ਸਾਹਿਬ ਸਨ। ਤੇ ਮੈਂ ਪੁੱਛਿਆ ਵੀ ਇਹ ਨਾਜ਼ਮ ਸਾਹਿਬ ਦੀ ਕੀ ਡਿਊਟੀ ਹੁੰਦੀ ਹੈ? ਉਹ ਕਹਿੰਦੇ ਜੀ ਇਹ ਲੱਸੀ ਖਾਨੇ ਦੇ ਇੰਚਾਰਜ ਹੁੰਦੇ ਨੇ। ਲੱਸੀ ਖਾਨਾ ਜਿਹਨੂੰ ਅੱਜ ਕੱਲ੍ਹ ਕਿਚਨ ਕਹਿ ਦਿੰਦੇ ਨੇ ਅੰਗਰੇਜ਼ੀ 'ਚ, ਉਹਨੂੰ ਲੱਸੀ ਖਾਨਾ ਕਹਿੰਦੇ। ਉੱਥੇ ਜਦੋਂ ਰਾਜੇ ਦਾ ਭੋਜਨ ਤਿਆਰ ਹੁੰਦਾ ਨਾ, ਥਾਲ ਤਿਆਰ ਹੋ ਜਾਂਦਾ, ਉਹ ਪਹਿਲਾਂ ਉਹ ਚੱਖਦੇ ਨੇ ਹਰ ਚੀਜ਼ ਵੀ ਕਿਧਰੇ ਇਹਦੇ 'ਚ ਕੁਝ ਗੜਬੜ ਤੇ ਨਹੀਂ ਕਰ ਦਿੱਤੀ। ਫਿਰ ਉਹਨੂੰ ਚੱਖ ਕੇ ਉਹਦੇ ਉੱਤੇ ਫਿਰ ਰੁਮਾਲ ਪਾਉਂਦੇ ਨੇ, ਫਿਰ ਉਹਦੇ ਉੱਤੇ ਮੋਹਰ ਲਾਉਂਦੇ ਨੇ। ਉਹ ਮੋਹਰ ਜਿਹੜੀ ਹੈ ਨਾ, ਉਹ ਉਸ ਨਾਜ਼ਮ ਦੇ ਸਾਹਮਣੇ ਖੋਲੀ ਜਾਂਦੀ, ਫਿਰ ਰਾਜਾ ਖਾਂਦਾ। ਇਹ ਹੈ ਮੁੰਦਾਵਣੀ। ਤੋ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਸਾਰੀ ਬਾਣੀ ਰਚ ਲਈ, ਫਿਰ ਮੁੰਦਾਵਣੀ ਦੀ, ਤੇ ਇਹਦਾ ਰੂਪ ਵੀ ਉਹੀ ਦਿੱਤਾ ਹੈਗਾ। ਥਾਲ ਵਿੱਚ ਤਿੰਨ ਵਸਤੂ ਪਈਓ, ਹੇ ਗੁਰਸਿੱਖੋ, ਮੈਂ ਤੁਹਾਡੇ ਲਈ ਥਾਲ ਪਰੋਸਿਆ ਹੈਗਾ। ਇਹ ਗੁਰੂ ਗ੍ਰੰਥ ਸਾਹਿਬ ਸਾਡੇ ਲਈ ਥਾਲ ਹੈ ਔਰ ਇਹਦੇ ਵਿੱਚ ਇਹ ਪਦਾਰਥ ਹੈਗੇ ਨੇ। ਸਤ ਸੰਤੋਖ ਵਿਚਾਰੋ, ਸਤ ਸੰਤੋਖ ਇਹ ਹਮੇਸ਼ਾ ਇਕੱਠਾ ਹੀ ਆਉਂਦਾ। gurbani ਵਿੱਚ ਸਤ ਤਿੰਨ ਰੂਪਾਂ ਵਿੱਚ ਆਉਂਦਾ। ਇੱਕ ਸਤ ਆਉਂਦਾ ਤੱਤੇ ਨੂੰ ਔਂਕੜ ਨਾਲ, ਇੱਕ ਸਤ ਆਉਂਦਾ ਤੱਤੇ ਨੂੰ ਸਿਹਾਰੀ ਨਾਲ, ਇੱਕ ਸਤ ਆਉਂਦਾ ਸੱਸਾ ਤੱਤਾ ਸਤ। ਉਚਾਰਨ ਤਿੰਨਾਂ ਦਾ ਸਤ ਹੈ, ਅਰਥ ਤਿੰਨਾਂ ਦੇ ਵੱਖ-ਵੱਖ ਨੇ। ਜਿਹੜਾ ਸੱਸਾ ਤੱਤਾ ਸੱਤ ਹੈ ਉਹ ਤੇ ਗਿਣਤੀ ਦਾ ਸੈਵਨ ਸੱਤ। ਜਿਹੜਾ ਸੱਤ ਤੱਤੇ ਨੂੰ ਸਿਹਾਰੀ ਨਾਲ ਉਹ ਸੱਤ ਹੈ, ਜਿਵੇਂ ਸਤਨਾਮ, ਉਹ ਸੱਚ ਵਾਸਤੇ। ਤੇ ਜਿਹੜਾ ਸੱਤ ਤੱਤੇ ਨੂੰ ਔਂਕੜ ਵਾਲਾ ਹੈ, ਇਹ ਹਮੇਸ਼ਾ ਇਕੱਠਾ ਹੀ ਆਉਂਦਾ ਸਤ ਸੰਤੋਖ, ਇਹ ਆਚਰਣ ਵਾਸਤੇ, ਕਰੈਕਟਰ ਵਾਸਤੇ। ਤੋ ਮਹਾਰਾਜ ਕਹਿੰਦੇ ਨੇ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ। ਇਹਦੇ ਵਿੱਚ ਪਰਮਾਤਮਾ ਦਾ, ਠਾਕੁਰ ਦਾ ਨਾਮ ਰੂਪੀ ਅੰਮ੍ਰਿਤ ਪਿਆ। ਜਿਸ ਕਾ ਸਭਸ ਆਧਾਰੋ, ਜਿਸ ਦਾ ਸਾਰੇ ਜੀਵਾਂ ਨੂੰ ਆਸਰਾ ਹੈ। ਪਰ ਜੇ ਕੋ ਖਾਵੈ ਜੇ ਕੋ ਭੁੰਚੈ, ਜੇ ਕੋਈ ਇਸ ਭੋਜਨ ਨੂੰ ਖਾਏ, ਖਾ ਕੇ ਪਚਾਏਗਾ, ਤਿਸ ਕਾ ਹੋਏ ਉਹਦਾ ਉਧਾਰ ਹੋ ਜਾਏ, ਉਹਦਾ ਕਲਿਆਣ ਹੋ ਜਾਏਗਾ, ਉਹ ਸੰਸਾਰ ਸਾਗਰ ਤੋਂ ਤਰ ਜਾਏ। ਇਹ ਵਸਤ ਤਜੀ ਨਾ ਜਾਈ, ਇਸ ਵਸਤੂ ਦਾ ਤਿਆਗ ਨਹੀਂ ਕੀਤਾ ਜਾ ਸਕਦਾ, ਭਾਵੇਂ ਦੇ ਬਿਨਾਂ ਅਸੀਂ ਮਰ ਜਾਂਗੇ। ਇਸ ਲਈ ਨਿਤ ਨਿਤ ਰੱਖ ਉਰ ਧਰ। ਉਰ ਦੇ ਰਾਰੇ ਨੂੰ ਸਿਹਾਰੀ ਹੈ, ਉਰ ਕਹਿੰਦੇ ਨੇ ਹਿਰਦੇ ਨੂੰ, ਹਿਰਦੇ ਵਿੱਚ ਇਹਨੂੰ ਧਾਰਨ ਕਰ ਲੈਣਾ ਕਰੋ ਨਿਤ ਨਿਤ। ਇਹ ਨਹੀਂ ਵੀ ਸੰਗਰਾਂਦ ਵਾਲੇ ਦਿਨ ਗੁਰਦੁਆਰੇ ਆਏ, ਬਾਕੀ ਮਹੀਨਾ ਛੁੱਟੀ। ਨਹੀਂ ਨਹੀਂ, ਗੁਰੂ ਕੇ ਸਿੱਖ ਨੇ ਰੋਜ਼ ਆਉਣਾ, ਰੋਜ਼ ਬਾਣੀ ਪੜ੍ਹਨੀ, ਨਿਤ ਨਿਤ ਰੱਖ ਉਰ। ਤਮ ਸੰਸਾਰ, ਇਹ ਸੰਸਾਰ ਹਨੇਰਾ ਹੈ, ਚਰਨ ਲੱਗ ਤਰੀ, ਪਰਮੇਸ਼ਵਰ ਦੇ ਚਰਨਾਂ ਨਾਲ ਲੱਗ ਕੇ ਤਰਿਆ ਜਾ ਸਕਦਾ ਹੈ। ਸਭ ਨਾਨਕ ਬ੍ਰਹਮ ਪਸਾਰੋ। ਨਾਨਕ ਜੀ ਫਰਮਾਉਂਦੇ ਨੇ ਸਭ ਸਾਰੀ ਜਗ੍ਹਾ ਉਸ ਬ੍ਰਹਮ ਦਾ ਪਸਾਰਾ ਹੈ।